Lily of Valley Bliss channel ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਗਾਜਰਾਂ ਦਾ ਗਜਰੇਲਾ। ਇਹਨੂੰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਇੱਕ ਕਿਲੋ ਗਾਜਰਾਂ ਲੈ ਲਈਆਂ ਨੇ, ਉਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ। ਇਸ ਤੋਂ ਬਾਅਦ ਅਸੀਂ ਉਹਨਾਂ ਨੂੰ ਬਿੱਲੀ ਕਸ਼ ਕਰ ਲਿਆ ਹੈ।
ਦੇਸੀ ਘਿਓ ਗਰਮ ਹੋ ਚੁੱਕਾ ਹੈ। ਹੁਣ ਇਹਦੇ ਵਿੱਚ ਅਸੀਂ ਬਿੱਲੀ ਕਸ਼ ਕੀਤੀਆਂ ਹੋਈਆਂ ਗਾਜਰਾਂ ਪਾਵਾਂਗੇ। ਹੁਣ ਗਾਜਰਾਂ ਨੂੰ ਅਸੀਂ ਪੰਜ ਤੋਂ ਦਸ ਮਿੰਟ ਜਿਹੜਾ ਆ ਉਹ ਕੜਾਈ ਦੇ ਵਿੱਚ ਹਿਲਾਵਾਂਗੇ। ਦੂਸਰੀ ਗੈਸ ਦੇ ਉੱਪਰ ਅਸੀਂ ਦੁੱਧ ਨੂੰ ਗਰਮ ਹੋਣ ਵਾਸਤੇ ਰੱਖ ਦਿੱਤਾ ਹੈ। ਗਾਜਰਾਂ ਸਾਡੀਆਂ ਜਿਹੜੀਆਂ ਸੌਫਟ ਹੋ ਚੁੱਕੀਆਂ ਨੇ। ਹੁਣ ਅਸੀਂ ਇਹਦੇ ਵਿੱਚ ਦੁੱਧ ਪਾਵਾਂਗੇ। ਹੌਲੀ ਹੌਲੀ ਦੁੱਧ ਪਾਉਂਦੇ ਜਾਣਾ ਤੁਸੀਂ, ਕਾਹਲੀ ਨਹੀਂ ਕਰਨੀ। ਹੁਣ ਤੁਸੀਂ ਕੜਛੀ ਨੂੰ ਓਨੀ ਦੇਰ ਤੱਕ ਹਿਲਾਉਂਦੇ ਜਾਣਾ ਹੈ ਜਿੰਨੀ ਦੇਰ ਤੱਕ ਦੁੱਧ ਜਿਹੜਾ ਹੈ ਸਾਡਾ ਅੱਧਾ ਨਾ ਰਹਿ ਜੇ। ਲਓ ਜੀ, ਦੁੱਧ ਜਿਹੜਾ ਆ ਉਹ ਘਟ ਚੁੱਕਾ ਆ ਰਿੱਝ ਰਿੱਝ ਕੇ। ਇਹ ਪੂਰਾ ਪ੍ਰੋਸੈਸ ਜਿਹੜਾ ਆ ਇਹਨੂੰ ਤਿੰਨ ਘੰਟੇ ਲੱਗ ਗਏ ਦੁੱਧ ਸੁਕਾਉਣ ਨੂੰ। ਗਾਜਰਾਂ ਧੋਣ ਤੋਂ ਲੈ ਕੇ ਅਤੇ ਬਣਾਉਣ ਤੱਕ ਚਾਰ ਤੋਂ ਸਾਢੇ ਚਾਰ ਘੰਟੇ ਜਿਹੜੇ ਆਰਾਮ ਨਾਲ ਲੱਗ ਜਾਂਦੇ ਨੇ। ਤੁਸੀਂ ਹੁਣ ਇਹਦੇ ਵਿੱਚ ਚਾਹੋ ਤਾਂ ਖੰਡ ਪਾ ਸਕਦੇ ਹੋ ਅਤੇ ਇਸ ਤੋਂ ਇਲਾਵਾ ਤੁਸੀਂ ਚਾਹੋ ਤਾਂ
ਮਿਸ਼ਰੀ ਨੂੰ ਪੀਸ ਕੇ ਵੀ ਪਾ ਸਕਦੇ ਹੋ।
ਜਦੋਂ ਤੁਸੀਂ ਮਿੱਠਾ ਪਾਉਣਾ, ਇਹ ਖਿਆਲ ਰੱਖਣਾ ਵੀ ਮਿੱਠਾ ਘੱਟ ਹੀ ਰੱਖਣਾ, ਕਿਉਂਕਿ ਗਾਜਰਾਂ ਵੀ ਮਿੱਠੀਆਂ ਹੁੰਦੀਆਂ ਨੇ। ਇਸ ਕਰਕੇ ਤੁਸੀਂ ਆਪਣੇ ਮੁਤਾਬਕ ਮਿੱਠਾ ਪਾ ਲਓ। ਮਿੱਠਾ ਪਾਉਣ ਤੋਂ ਬਾਅਦ ਥੋੜ੍ਹੀ ਦੇਰ ਇਹਨੂੰ ਦਸ ਤੋਂ ਪੰਦਰਾਂ ਮਿੰਟ ਜਿਹੜਾ ਆ ਉਹ ਫਿਰ ਅਸੀਂ ਕੜਛੀ ਮਾਰਾਂਗੇ ਲੋ ਫਲੇਮ 'ਤੇ। ਦੂਸਰੀ ਸਾਈਡ 'ਤੇ ਮੈਂ ਲੈ ਲਿਆ ਡਰਾਈ ਫਰੂਟ, ਜਿਹਦੇ ਵਿੱਚ ਮੈਂ ਲਿਆ ਆ ਕਟੋਰੀ ਦੇ ਵਿੱਚ ਜਿਹੜਾ ਆ ਨਾਰੀਅਲ ਦਾ ਬੂਰਾ ਲਿਆ, ਥੋੜ੍ਹੀ ਸੌਗੀ ਲੈ ਲਈ ਆ, ਗਿਰੀਆਂ ਨੂੰ ਕੱਟ ਲਿਆ, ਚਾਰੇ ਮਗਜ਼ ਲੈ ਲਏ ਨੇ ਅਤੇ ਕਾਜੂਆਂ ਨੂੰ ਵੀ ਕੱਟ ਕੇ ਰੱਖ ਲਿਆ ਜੇ। ਮਿੱਠਾ ਪਾਉਣ ਤੋਂ ਬਾਅਦ ਪੰਦਰਾਂ ਮਿੰਟ ਮੈਂ ਇਹਨੂੰ ਪਕਾ ਲਿਆ ਜੇ। ਹੁਣ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਡਰਾਈ ਫਰੂਟ ਪਾਵਾਂਗੇ, ਜਿਵੇਂ ਕਿ ਕੱਟੇ ਹੋਏ ਕਾਜੂ ਥੋੜ੍ਹੇ ਜਿਹੇ ਪਾਉਂਗੀ ਮੈਂ, ਚਾਰੇ ਮਗਜ਼ ਪਾ ਦਾਂਗੀ, ਕੱਟੀਆਂ ਹੋਈਆਂ ਗਿਰੀਆਂ ਪਾ ਦਾਂਗੀ, ਕਿਸ਼ਮਿਸ਼ ਪਾ ਦਾਂਗੀ।
ਨਾਰੀਅਲ ਬੂਰਾ ਇਹਦੇ ਵਿੱਚ ਮੈਂ ਥੋੜ੍ਹਾ ਪਾਵਾਂਗੀ। ਥੋੜ੍ਹਾ ਜਿਹਾ ਡਰਾਈ ਫਰੂਟ ਜਿਹੜਾ ਉਹ ਮੈਂ ਰੱਖ ਲਿਆ ਆ, ਲਾਸਟ 'ਤੇ ਪਾਵਾਂਗੀ। ਦੇਖੋ ਜੀ, ਬਹੁਤ ਵਧੀਆ ਗਾਜਰ ਦਾ ਜਿਹੜਾ ਗਜਰੇਲਾ ਆ ਉਹ ਸਾਡਾ ਬਣ ਕੇ ਰੈਡੀ ਹੋ ਚੁੱਕਾ ਹੈ। ਇਹਨੂੰ ਦੋ ਤੋਂ ਤਿੰਨ ਮਿੰਟ ਤੱਕ ਗੈਸ ਦੇ ਉੱਪਰ ਮੈਂ ਹੋਰ ਪਕਾ ਲਾਂਗੀ। ਫਿਰ ਗੈਸ ਬੰਦ ਕਰਕੇ ਇਹਨੂੰ ਠੰਡਾ ਹੋਣ ਵਾਸਤੇ ਰੱਖ ਦੇਵਾਂਗੀ। ਗਾਜਰ ਦਾ ਗਜਰੇਲਾ ਬਣ ਕੇ ਰੈਡੀ ਹੋ ਚੁੱਕਾ ਜੇ। ਕੱਟਿਆ ਹੋਇਆ ਡਰਾਈ ਫਰੂਟ ਜਿਹੜਾ ਮੈਂ ਸਾਈਡ 'ਤੇ ਰੱਖਿਆ ਸੀਗਾ, ਉਹ ਬਾਅਦ ਵਿੱਚ ਇਹਦੇ ਉੱਪਰ ਪਾ ਦਿੱਤਾ। ਗਜਰੇਲਾ ਸਰਦੀਆਂ ਦੀ ਸੁਗਾਤ ਹੈ, ਇਸ ਕਰਕੇ ਸਾਰੇ ਹੀ ਆਪਣੇ ਘਰਾਂ 'ਚ ਬਣਾਓ ਅਤੇ ਸਰਦੀਆਂ ਦਾ ਆਨੰਦ ਮਾਣੋ। ਜਲਦੀ ਹੀ ਨਵੀਂ ਵੀਡੀਓ ਦੇ ਨਾਲ ਦੁਬਾਰਾ ਫਿਰ ਮਿਲਦੇ ਹਾਂ। Okay, bye.